ਟੈਂਪਰੇਚਰ ਵੱਧਦਾ ਜਾ ਰਿਹਾ, ਮੀਂਹ ਬਰਸਾਤਾਂ ਨਹੀਂ ਪੈ ਰਹੀਆਂ, ਇਸੀ ਕਰਕੇ ਬਰਸਾਤਾਂ ਨਹੀਂ ਪੈ ਰਹੀਆਂ। ਅਗਰ ਦੁਬਈ ਵਰਗਾ ਦੇਸ਼ ਰੇਗਿਸਤਾਨ ਦੇ ਵਿੱਚ ਹਰਿਆਲੀ ਲਿਆ ਸਕਦਾ ਤੇ ਪੰਜਾਬ ਸੂਬੇ ਦੇ ਵਿੱਚ ਹਰਿਆਲੀ ਕਿਉਂ ਨਹੀਂ ਆ ਸਕਦੀ? ਪੰਜਾਬ ਦੇ ਵਿੱਚ ਬੂਟਿਆਂ ਦੀ ਹੁਣ ਕਿੱਲਤ ਪੈ ਗਈ ਤੇ ਬੂਟੇ ਹੁਣ ਲੱਗਣੇ ਸ਼ੁਰੂ ਹੋ ਗਏ। ਹੁਣ ਇਹ ਬੂਟਿਆਂ ਨੂੰ ਵੱਡੇ ਹੋਣ ਤੇ ਦਸ ਤੋਂ ਪੰਦਰਾਂ ਸਾਲ ਲੱਗਣਗੇ। ਅੱਜ Environment Day ਹੈ, ਅੱਜ ਗਲੋਬਲ ਵਾਰਮਿੰਗ ਵੀ ਪੈ ਰਹੀ ਹੈ, ਕਾਫੀ ਧੁੱਪ ਵੀ ਹੈ ਤੇ ਉਸ ਤੇ ਚਲਦੇ ਹੋਏ ਹੁਣ ਸਾਨੂੰ ਆਪਣਾ ਐਟਮੋਸਫੇਅਰ ਵੀ ਪੂਰਾ ਸਹੀ ਰੱਖਣਾ ਪੈਣਾ। ਕਿਸ ਹਿਸਾਬ ਨਾਲ ਚੱਲੋਗੇ, ਕਿੰਨੇ ਕੁ ਬੂਟੇ ਲਗਾਓਗੇ ਹਲਕਾ ਪੂਰਬੀ ਦੇ ਵਿੱਚ?
ਮੈਂ ਗਿਣਤੀ ਨਹੀਂ ਕਰਨਾ ਚਾਹੁੰਦਾ। ਮੇਰਾ ਮਕਸਦ ਆ ਵੀ ਜਿਹੜੀ ਤਪਸ ਵੱਧ ਰਹੀ ਅੱਜ, ਬਿਮਾਰੀਆਂ ਵੱਧ ਰਹੀਆਂ, ਉਹਦੇ ਵਾਸਤੇ ਮੈਂ ਸਾਰੇ ਆਪਣੇ ਸਾਥੀਆਂ ਨੂੰ ਬੇਨਤੀ ਕੀਤੀ ਆ, ਵਾਰਡ ਵਾਈਜ਼ ਡੇਲੀ ਹਰ ਵਾਰਡ ਦੇ ਵਿੱਚ ਦਰਖਤ ਲਾਵਾਂਗੇ, ਵੱਧ ਤੋਂ ਵੱਧ ਲਾਵਾਂਗੇ।
ਹਲਕਾ ਰਾਜਸਥਾਨ ਤੇ ਬਿਹਾਰ ਦੀ ਗੱਲ ਕੀਤੀ ਜਾਵੇ ਅੱਜ ਨੂੰ, ਉੱਥੇ ਪਾਣੀ ਦੀ ਕਿੱਲਤ ਹੋ ਗਈ ਹੈ, ਪਾਣੀ ਜਿਹੜਾ ਉੱਥੇ ਮੁੱਲ ਦਾ ਵਿਕਣ ਲੱਗਾ, ਕਈ ਵੱਡੇ ਵੱਡੇ ਬੋਰ ਕਰਨੇ ਪੈਂਦੇ।
ਸੰਭਾਲਣਾ ਵਾ, ਜੇ ਵਾਤਾਵਰਨ ਸੰਭਾਲਣਾ, ਪਾਣੀ ਸੰਭਾਲਣਾ, ਤੁਹਾਡੇ ਸਾਥ ਦੀ ਲੋੜ ਆ।
ਗਲੀਆਂ ਮੁਹੱਲੇ ਦੇ ਵਿੱਚ ਬੂਟੇ ਲਗਾਉਣ ਨੂੰ ਕਈ ਪਰਹੇਜ਼ ਕਰਦੇ ਨੇ, ਕਈ ਆਪਣੇ ਦਰਾਂ ਮੂਹਰੇ ਨਹੀਂ ਲਗਾਉਣ ਦਿੰਦੇ ਨੇ, ਲੇਕਿਨ ਉਸ ਚੀਜ਼ ਨੂੰ ਫਿਰ ਕਿੱਦਾਂ ਅੱਗੇ ਕੀਤਾ ਜਾ ਸਕਦਾ?
ਜਿਹੜੇ ਕਹਿੰਦੇ ਨੇ ਦਰਾਂ ਦੇ ਮੂਹਰੇ ਸਾਡੇ ਦਰਖਤ ਨਾ ਲਾਓ, ਸਾਡਾ ਫਰੰਟ ਖਰਾਬ ਹੋ ਜਾਊਗਾ, ਉਹਨੂੰ ਮੈਂ ਬੇਨਤੀ ਕਰਦਾ, ਜੇ ਆਪਾਂ ਨਾ ਬਚੇ ਫਰੰਟ ਕੀ ਕਰਾਂਗੇ ਆਪਾਂ?
ਜੀ ਬਿਲਕੁਲ। ਕੌਂਸਲ ਦੇ ਇਲੈਕਸ਼ਨ ਆਣਗੇ, ਕੌਂਸਲ ਇਲੈਕਸ਼ਨ ਦੀ ਰਣਨੀਤੀ ਕੀ ਰਹੇਗੀ ਸਰ? ਜਿੱਦਾਂ ਕਿਉਂਕਿ ਲੋਕ ਜਿਹੜੇ ਨੇ ਕਈ ਵਾਰ ਹੁਣ ਦੇਖਿਆ ਜਾ ਰਿਹਾ ਹੈ ਐਮਪੀ ਦੇ ਇਲੈਕਸ਼ਨਾਂ ਦੇ ਸਰਵੇ ਲਿੱਤਾ ਜਾਵੇ ਤਾਂ ਕਾਂਗਰਸ ਜਿਹੜੀ ਹੈ ਇਸ ਸਮੇਂ ਜ਼ਿਆਦਾ ਅੱਗੇ ਹੈ।
ਕੇਂਦਰ ਦੀ ਜਿਹੜੀ ਵੋਟ ਹੁੰਦੀ ਆ ਅਲੱਗ ਹੁੰਦੀ ਆ, ਜਿਹੜੀ ਸਟੇਟ ਦੀ ਵੋਟ ਅਲੱਗ ਹੁੰਦੀ ਆ, ਜਿਹੜੀ ਮਿਲ ਕੇ ਕੌਂਸਲ ਦੀ ਵੋਟ ਅਲੱਗ ਹੁੰਦੀ ਆ। ਲੋਕ ਸੂਝਵਾਨ ਨੇ, ਲੋਕਾਂ ਨੂੰ ਸਮਝਾਉਣ ਦੀ ਲੋੜ ਨਹੀਂ।
ਤੇ ਰੁੱਖਾਂ ਦੀ ਬਰਸਾਤ ਹੋ ਗਈ, ਟੈਂਪਰੇਚਰ ਬਾਹਰ ਖੜ ਕੇ ਜਦੋਂ ਅੰਦਰੋਂ ਆਏ ਦਫ਼ਤਰ ਤੋਂ ਐਮਐਲਏ ਸਾਹਿਬ, ਕਿੰਨਾ ਕੁ ਤਪਸ਼ ਪੈ ਰਹੀ ਹੈ ਤੁਸੀਂ ਆਪ ਖੁਦ ਦੇਖ ਸਕਦੇ ਹੋ। ਹੁਣ ਬਦਲਾਅ ਜ਼ਰੂਰੀ ਹੈ।
ਉਸੇ ਉਸੇ ਕਰਕੇ ਰੁੱਖ ਲਵਾਓ ਦੀ ਗੱਲ ਮੈਂ ਕਿ ਮੈਂ ਮੈਂ ਜਿਹੜੀ ਚਲਾ ਰਿਹਾ, ਇਸੇ ਕਰਕੇ ਚਲਾ ਰਿਹਾ ਤਾਂ ਕਿ ਵੱਧ ਤੋਂ ਵੱਧ ਰੁੱਖ ਲੱਗ ਸਕਣ ਤੇ ਆਪਾਂ ਤਪਸ ਤੋਂ ਬਿਮਾਰੀ ਤੋਂ ਬਚ ਸਕੀਏ।
ਤੇ ਲੈ ਕਿੱਥੋਂ ਸਕਦੇ ਜਿਹੜੇ ਨਹੀਂ ਅਫੋਰਡ ਕਰ ਪਾ ਸਕਦੇ ਉਹਨਾਂ ਵਾਸਤੇ ਕੋਈ?
ਬੂਟੇ ਬੂਟੇ ਮੇਰਾ ਫੋਨ ਮੇਰੇ ਖਿਆਲ ਤਕਰੀਬਨ ਕੋਈ ਐਸਾ ਬੰਦਾ ਨਹੀਂ ਹੈਗਾ, ਸਾਡੀ ਕਾਰਪੋਰੇਸ਼ਨ ਵੱਲੋਂ, ਜੰਗਲਾਤ ਵਿਭਾਗ ਵੱਲੋਂ ਬੂਟੇ ਫ੍ਰੀ ਦਿੱਤੇ ਜਾਂਦੇ ਨੇ।
Ludhiana ਦੇਖਣ ਵਾਲੇ ਤਮਾਮ ਦੋਸਤਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜ Environment Day ਹੈ ਤੇ ਬੂਟੇ ਜਿਹੜੇ ਲਗਾਉਣੇ ਜ਼ਰੂਰੀ ਹੈ ਕਿਉਂਕਿ ਟੈਂਪਰੇਚਰ ਜਿਹੜਾ ਛਿਆਲੀ ਤੋਂ ਸੰਤਾਲੀ ਡਿਗਰੀ ਹੈ ਤੇ ਲੇਕਿਨ ਸਾਡੇ ਹਲਕਾ ਪੂਰਬੀ ਦੇ MLA Daljit Singh Grewal Bhola ਜੀ ਜਿਹੜੇ ਨੇ ਉਹ ਆਪਣੇ ਵਰਕਰਾਂ ਨਾਲ ਮੀਟਿੰਗ ਵੀ ਕਰਦੇ ਤੇ ਬੂਟੇ ਵੀ ਲਗਾਉਣ ਯਤਨ ਕਰ ਰਹੇ, ਲੇਕਿਨ ਗੱਲਬਾਤ ਵੀ ਕਰਦੇ ਆ।
ਮੈਂ ਕਹਿਣਾ ਜੀ, ਇਹਨਾਂ ਦਾ ਇਹਨਾਂ ਦਾ ਕੀ ਪ੍ਰੋਬਲਮ ਹੈਗੀ ਮੁੜ ਕੇ ਚਾਹੇ ਸੁਰ
ਐਮਐਲਏ ਸਾਹਿਬ, ਅੱਜ Environment Day ਹੈ, ਅੱਜ ਗਲੋਬਲ ਵਾਰਮਿੰਗ ਵੀ ਪੈ ਰਹੀ ਹੈ, ਕਾਫੀ ਧੁੱਪ ਵੀ ਹੈ ਤੇ ਉਸ ਤੇ ਚਲਦੇ ਹੋਏ ਹੁਣ ਸਾਨੂੰ ਆਪਣਾ ਐਟਮੋਸਫੇਅਰ ਵੀ ਪੂਰਾ ਸਹੀ ਰੱਖਣਾ ਪੈਣਾ। ਕਿਸ ਹਿਸਾਬ ਨਾਲ ਚੱਲੋਗੇ, ਕਿੰਨੇ ਕੁ ਬੂਟੇ ਲਗਾਓਗੇ ਹਲਕਾ ਪੂਰਬੀ ਦੇ ਵਿੱਚ?
ਮੈਂ ਗਿਣਤੀ ਨਹੀਂ ਕਰਨਾ ਚਾਹੁੰਦਾ। ਮੇਰਾ ਮਕਸਦ ਆ ਵੀ ਜਿਹੜੀ ਤਪਸ ਵੱਧ ਰਹੀ ਅੱਜ, ਬਿਮਾਰੀਆਂ ਵੱਧ ਰਹੀਆਂ, ਉਹਦੇ ਵਾਸਤੇ ਮੈਂ ਸਾਰੇ ਆਪਣੇ ਸਾਥੀਆਂ ਨੂੰ ਬੇਨਤੀ ਕੀਤੀ ਆ, ਵਾਰਡ ਵਾਈਜ਼ ਡੇਲੀ ਹਰ ਵਾਰਡ ਦੇ ਵਿੱਚ ਦਰਖਤ ਲਾਵਾਂਗੇ, ਵੱਧ ਤੋਂ ਵੱਧ ਲਾਵਾਂਗੇ। ਮੇਰਾ ਤਾਂ ਮਕਸਦ ਇੱਕੋ ਹੀ ਆ, ਦਰਖਤ ਚਾਹੇ ਸੌ ਦੀ ਜਗ੍ਹਾ ਦਸ ਲੱਗ ਜਾਣ, ਉਹ ਪਾਲੇ ਜਾਣ, ਕਿਉਂਕਿ ਬਹੁਤ ਐਨ ਜੀ ਓ, ਬਹੁਤ ਮਤਲਬ ਕਿ ਸਮਾਜ ਸੇਵੀ ਸੰਸਥਾ ਦਰਖਤ ਇੰਨੇ ਕੁ ਲਾਉਂਦੀਆਂ ਨੇ ਹਰ ਸਾਲ, ਪਰ ਉਹ ਪਿੱਛੇ ਸੁੱਕਦੇ ਜਾਂਦੇ ਨੇ।
ਬਿਲਕੁਲ ਬਿਲਕੁਲ, ਕਿਉਂਕਿ ਪਾਣੀ ਉਹਨਾਂ ਨੂੰ ਪ੍ਰੋਪਰ ਨਹੀਂ ਮਿਲਦਾ।
ਮੈਂ ਮੈਂ ਬੇਨਤੀ ਇਹ ਕਰ ਰਿਹਾ, ਸਾਡੇ ਜਿਹੜੇ ਸੰਗਤ ਸੀ, ਹੱਥ ਜੋੜ ਕੇ ਮੈਂ ਤੁਹਾਡੇ ਜਰੀਏ ਵੀ ਬੇਨਤੀ ਕਰਦਾ, ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ, ਜੇ ਤੁਸੀਂ ਸੌ ਬੂਟਾ ਲਾਉਣਾ, ਦਸ ਬੂਟੇ ਲਾਓ, ਉਹਨੂੰ ਦਸ ਨੂੰ ਪਾਲ ਲਓ, ਤਾਂ ਕਿ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਖੁਰਾਕ ਖਵਾਉਂਦੇ ਆ ਵਧੀਆ, ਤਾਂ ਕਿ ਉਹ ਵੱਧ ਫੁੱਲ ਸਕਣ, ਉਹ ਤੰਦਰੁਸਤ ਰਹਿ ਸਕਣ, ਬਿਮਾਰੀਆਂ ਤੋਂ ਬਚ ਸਕਣ। ਉਹਦੇ ਵਾਸਤੇ ਸਾਫ਼ ਸੁਥਰੀ ਆਕਸੀਜਨ ਵਾਸਤੇ ਆਪਾਂ ਦਰਖਤ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਦਰਖਤ ਲਾ ਕੇ ਉਹਨੂੰ ਪਾਲੋ, ਜਿਵੇਂ ਆਪਾਂ ਬੱਚੇ ਪਾਲਦੇ ਨੇ, ਐਵੇਂ ਵੱਡਾ ਹੋਵੇ ਤੇ ਉਵੇਂ ਉਵੇਂ ਵੱਡੇ ਅੱਗੇ ਬੱਚੇ ਨੂੰ ਉਵੇਂ ਉਵੇਂ ਵੱਧ ਤੋਂ ਵੱਧ ਆਕਸੀਜਨ ਮਿਲ ਸਕੇ।
ਲੇਕਿਨ ਭੋਲਾ ਜੀ, ਹਲਕਾ ਰਾਜਸਥਾਨ ਤੇ ਬਿਹਾਰ ਦੀ ਗੱਲ ਕੀਤੀ ਜਾਵੇ ਅੱਜ ਨੂੰ, ਉੱਥੇ ਪਾਣੀ ਦੀ ਕਿੱਲਤ ਹੋ ਗਈ ਹੈ, ਪਾਣੀ ਜਿਹੜਾ ਉੱਥੇ ਮੁੱਲ ਦਾ ਵਿਕਣ ਲੱਗਾ, ਕਈ ਵੱਡੇ ਵੱਡੇ ਬੋਰ ਕਰਨੇ ਪੈਂਦੇ। ਇੱਕ ਪਾਸੇ ਗੱਲ ਕੀਤੀ ਜਾਵੇ ਦੁਬਈ ਵਰਗੇ ਰੇਗਿਸਤਾਨ ਨੂੰ ਹਰਿਆਲੀ ਭਰਿਆ ਕਰ ਦਿੱਤਾ ਗਿਆ, ਲੇਕਿਨ ਪੰਜਾਬ ਵੀ ਉਹੀ ਦੌਰ 'ਚ ਆ ਗਿਆ ਵਾ। ਪੰਜਾਬ ਦੇ ਵਿੱਚ ਕਟਿੰਗ ਜ਼ਿਆਦਾ ਹੋ ਰਹੀ ਹੈ ਤੇ ਬੂਟੇ ਘੱਟ ਲੱਗ ਰਹੇ ਨੇ। ਲੇਕਿਨ ਸਰਕਾਰ ਨੂੰ ਵੀ ਸਟੈਪ ਐਸਾ ਲੈਣਾ ਚਾਹੀਦਾ, ਕਟਿੰਗ ਕਰਨ ਵਾਲੇ ਵੀ ਜੁਰਮਾਨਾ ਲਗਾਉਣਾ ਚਾਹੀਦਾ।
ਸਰਕਾਰ ਸਰਕਾਰ ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਲਰੇਡੀ ਤੁਹਾਨੂੰ ਦੇਖਿਆ ਹੋਣਾ ਵਾ, ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਹਰਿਆਵਲ ਲਹਿਰ ਚਲਾ ਕੇ ਇਹਦੀ ਸ਼ੁਰੂਆਤ ਕੀਤੀ ਸੀਗੀ ਔਰ ਬਹੁਤ ਜ਼ਿਆਦਾ ਦਰਖਤ ਲਾਏ ਨੇ। ਪਰ ਉਹਦੇ ਵਿੱਚ ਇਕੱਲੀ ਸਰਕਾਰ, ਮੈਂ ਤੁਹਾਨੂੰ ਬੇਨਤੀ ਕਰਦਾ, ਸਰਕਾਰ ਤੁਹਾਡੀ ਹੈ, ਤੁਹਾਡੀ ਸੇਵਾ 'ਚ ਹਾਜ਼ਰ ਹੈ, ਪਰ ਇਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ। ਤੁਹਾਡੇ ਜਿਵੇਂ ਤੁਹਾਡੀਆਂ ਵੋਟਾਂ ਨਾਲ ਸਰਕਾਰ ਬਣੀ ਆ, ਐਵੇਂ ਤੁਹਾਡੇ ਸਾਥ ਨਾਲ ਜੇ ਆਪਾਂ Environment ਸੰਭਾਲਣਾ ਵਾ, ਜੇ ਵਾਤਾਵਰਨ ਸੰਭਾਲਣਾ, ਪਾਣੀ ਸੰਭਾਲਣਾ, ਤੁਹਾਡੇ ਸਾਥ ਦੀ ਲੋੜ ਆ। ਔਰ ਜ਼ਰੂਰ ਇੱਕ ਆਦਮੀ ਇੱਕ ਦਰਖਤ ਜ਼ਰੂਰ ਲਾਓ। ਹੋ ਸਕਦਾ ਇੱਕ ਨਹੀਂ ਲਾ ਸਕਦਾ, ਘਰ ਦੇ ਅੱਗੇ ਜ਼ਰੂਰ ਇੱਕ ਦਰਖਤ ਲਾਓ, ਤਾਂ ਕਿ ਆਪਣੇ ਜਿਹੜੇ ਆਉਣ ਵਾਲੀ ਤਪਸ ਆ, ਨਹੀਂ ਤਾਂ ਮਿਲ ਕੇ ਦਸ ਪੰਦਰਾਂ ਸਾਲ ਆਪਣੇ ਬੰਦਿਆਂ ਦਾ ਪਕੌੜੇ ਬਣ ਜਾਣਗੇ, ਪਾਣੀ ਖਤਮ ਹੋ ਜਾਊਗਾ। ਔਰ ਜੋ ਇਤਿਹਾਸਕਾਰ ਕਹਿੰਦੇ ਨੇ ਪਾਣੀਆਂ ਪਿੱਛੇ ਜੰਗ ਲੱਗਣ ਵਾਲੀ ਹੈ ਆਉਣ ਵਾਲੇ ਸਮੇਂ ਦੇ, ਉਸ ਨੂੰ ਬਚਾਈਏ ਆਪਾਂ। ਆਓ ਇਕੱਠੇ ਹੋ ਕੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਈਏ। ਬੇਨਤੀ ਇਹ ਕਰਦਾ, ਆਓ ਅੱਜ ਵਾਤਾਵਰਨ ਦਿਵਸ ਤੇ ਤੁਹਾਨੂੰ ਵਧਾਈ ਵੀ ਦਿੰਦਾ ਔਰ ਬੇਨਤੀ ਵੀ ਕਰਦਾ, ਤੁਸੀਂ ਇਕੱਠੇ ਹੋ ਕੇ ਆਪਾਂ ਅੱਜ ਤੋਂ ਦਰਖਤ ਲਾਉਣੇ ਸ਼ੁਰੂ ਕਰੋ। ਸੌ ਦੀ ਬਜਾਏ ਦਸ ਲਾ ਲਓ, ਪਰ ਉਹਨੂੰ ਪਾਣੀ ਤਿੰਨੇ ਟਾਈਮ, ਜਿਵੇਂ ਤਿੰਨੇ ਟਾਈਮ ਆਪਣੇ ਬੱਚਿਆਂ ਨੂੰ ਖੁਰਾਕ ਦਿੰਦੇ, ਤਿੰਨੇ ਟਾਈਮ ਉਹਨੂੰ ਪਾਣੀ ਦੇ ਕੇ, ਖੁਰਾਕ ਦੇ ਕੇ ਉਹਨੂੰ ਬਲਕਿ ਵਧੀਆ ਢੰਗ ਨਾਲ ਪਾਲੋ, ਤਾਂ ਕਿ ਪਲ ਕੇ ਉਹ ਆਪਣੇ ਬੱਚਿਆਂ ਨੂੰ ਆਕਸੀਜਨ ਸਾਫ਼ ਸੁਥਰੀ ਦੇ ਸਕੇ। ਆ ਜਿਹੜੀ ਤਪਸ ਵੱਧ ਰਹੀ ਆ, ਹਰ ਸਾਲ ਦੇ ਵਿੱਚ ਦੋ ਤਿੰਨ ਟੈਂਪਰੇਚਰ ਡਿਗਰੀ ਡੱਬ ਵੱਧ ਰਿਹਾ ਵਾ, ਉਹਨੂੰ ਆਪਾਂ ਮਤਲਬ ਰੋਕ ਸਕੀਏ। ਬਹੁਤ ਧੰਨਵਾਦ ਜੀ।
ਲੇਕਿਨ ਐਮਐਲਏ ਸਾਹਿਬ, ਇੱਕ ਛੋਟਾ ਸਵਾਲ ਹੈ ਕਿ ਹੁਣ ਗਲੀਆਂ ਮੁਹੱਲੇ ਦੇ ਵਿੱਚ ਬੂਟੇ ਲਗਾਉਣ ਨੂੰ ਕਈ ਪਰਹੇਜ਼ ਕਰਦੇ ਨੇ, ਕਈ ਆਪਣੇ ਦਰਾਂ ਮੂਹਰੇ ਨਹੀਂ ਲਗਾਉਣ ਦਿੰਦੇ ਨੇ, ਲੇਕਿਨ ਉਸ ਚੀਜ਼ ਨੂੰ ਫਿਰ ਕਿੱਦਾਂ ਅੱਗੇ ਕੀਤਾ ਜਾ ਸਕਦਾ? ਕਈ ਵਾਰ ਕਹਿੰਦਾ ਕਿ ਅਗਲਾ ਬੰਦਾ ਕਹਿੰਦਾ ਨਹੀਂ ਲਗਾਉਣ ਦੇਣਾ।
ਮੈਂ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਦਰਾਂ ਦੇ ਮੂਹਰੇ ਸਾਡੇ ਦਰਖਤ ਨਾ ਲਾਓ, ਸਾਡਾ ਫਰੰਟ ਖਰਾਬ ਹੋ ਜਾਊਗਾ, ਉਹਨੂੰ ਮੈਂ ਬੇਨਤੀ ਕਰਦਾ, ਜੇ ਆਪਾਂ ਨਾ ਬਚੇ ਫਰੰਟ ਕੀ ਕਰਾਂਗੇ ਆਪਾਂ?
ਜੀ ਬਿਲਕੁਲ।
ਜੇ ਸਾਡੇ ਜਾਨ ਨਾ ਬਚੀ ਫਰੰਟ ਕੀ ਕਰਾਂਗੇ? ਜੇ ਸਾਡੇ ਬੱਚਿਆਂ ਦੇ ਮਿਲ ਕੇ ਬਿਮਾਰੀਆਂ ਲੱਗ ਗਈਆਂ ਤੇ ਫਰੰਟ ਕੀ ਕਰਾਂਗੇ? ਇਸ ਕਰਕੇ ਉਹਦੇ ਤੋਂ ਜ਼ਿਆਦਾ ਜ਼ਰੂਰੀ ਆ ਆਪਣੇ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਉਣਾ, ਆਪਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਤੇ ਉਹਦੇ ਵਾਸਤੇ ਜ਼ਰੂਰ ਦਰਖਤ ਲਾਓ। ਇਹ ਨਾ ਸੋਚੋ ਦਰਖਤ ਨਾਲ ਸਜਾਵਟ ਹੁੰਦੀ ਹੈ ਇਹ। ਔਰ ਕਈ ਲੋਕ ਕਹਿ ਦਿੰਦੇ ਨੇ ਵੀ ਪੱਤੇ ਖਿਲਰਦੇ ਨੇ, ਪਰ ਮੈਂ ਦੱਸਣਾ ਚਾਹੁੰਦਾ ਪੱਤਿਆਂ ਨਾਲ ਵੀ ਮੁੜ ਕੇ ਬਿਮਾਰੀਆਂ ਦਾ ਹੱਲ ਹੈ, ਉਹ ਪੱਤਿਆਂ ਨਾਲ ਵੀ ਇਲਾਜ ਹੁੰਦਾ ਹੈ।
ਜੀ
ਨਿੰਮ ਦੇ ਪੱਤੇ ਘੁੰਮਦੇ ਨੇ, ਉਹਦੇ ਚੋਂ ਜਿਹੜੀ ਨਿੰਮ ਦੀ ਹਵਾ ਮਿਲਦੀ ਆ, ਉਹ ਸਾਡੀਆਂ ਬਿਮਾਰੀਆਂ ਨੂੰ ਠੀਕ ਕਰਦੀ ਹੈ।
ਬਿਲਕੁਲ।
ਉਹ ਇਸ ਕਰਕੇ ਜ਼ਰੂਰ ਦਰਖਤ ਲਾਓ। ਇਹ ਨਾ ਸੋਚੋ ਵੀ ਸਾਡਾ ਫਰੰਟ ਖਰਾਬ ਹੋ ਜਾਊਗਾ, ਇਹ ਸੋਚੋ ਅਸੀਂ ਆਪਣੇ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਉਣਾ, ਇਹ ਸੋਚੋ ਬੱਚਿਆਂ ਨੂੰ ਕੁਛ ਨਾ ਕੁਛ ਦੇ ਕੇ ਜ਼ਰੂਰ ਜਾਣਾ ਵਾ।
ਹਲਕਾ ਪੂਰਬੀ ਵਿੱਚ ਬਹੁਤ ਸੋਹਣੇ ਇੱਕ ਇਕੱਠ ਕੀਤਾ ਗਿਆ ਸੀ, ਮਾਨ ਸਾਹਿਬ ਨੇ ਲਗਾਤਾਰ ਸੰਗਰੂਰ ਵੀ ਗੱਲ ਕੀਤੀ, ਬਠਿੰਡੇ ਵੀ ਗੱਲ ਕੀਤੀ ਕਿ ਹਲਕਾ ਪੂਰਬੀ ਵਿੱਚ ਇਕੱਠ ਬਹੁਤ ਸੀਗਾ, ਲੇਕਿਨ ਸੀਟ ਹਾਰਨ ਦਾ ਕਾਰਨ ਕੀ ਹੋ ਸਕਦਾ ਐਮਐਲਏ ਸਾਹਿਬ? ਇੱਕ ਛੋਟਾ ਜਿਹਾ ਕਿ
ਤੇ ਵਾਰੀ ਮੈਂ ਵੱਧ ਤੋਂ ਵੱਧ ਆਸ਼ੀਰਵਾਦ ਦਿੱਤਾ ਵਾ ਔਰ ਜੇ ਉਹ ਲੋਕਾਂ ਨੇ ਫਤਵਾ ਦਿੱਤਾ, ਉਹਨੂੰ ਮੈਂ ਸਿਰ ਮੱਥੇ ਪ੍ਰਵਾਨ ਕਰਦਾ ਔਰ ਧੰਨਵਾਦ ਕਰਦਾ। ਔਰ ਲੋਕ ਬਹੁਤ ਸੂਝਵਾਨ ਨੇ, ਬਹੁਤ ਸਮਝਦਾਰ ਨੇ, ਉਹਨਾਂ ਨੂੰ ਪਤਾ ਕੀ ਕਰਨਾ ਕੀ ਨਹੀਂ ਕਰਨਾ। ਸਾਡਾ ਕੰਮ ਆ ਹੋਕਾ ਦੇਣਾ। ਔਰ ਹੋ ਸਕਦਾ ਮੇਰੀਆਂ ਕਮੀਆਂ ਰਹੀਆਂ ਨੇ, ਮੇਰੇ ਤੋਂ ਜਿਹੜੀਆਂ ਗਲਤੀਆਂ ਰਹੀਆਂ ਨੇ, ਮੈਂ ਉਹਦੀ ਮਾਫੀ ਮੰਗਦਾ। ਜਿਹੜੀਆਂ ਕਮੀਆਂ ਰਹੀਆਂ ਉਹ ਮੈਂ ਦੂਰ ਵੀ ਕਰੂੰਗਾ। ਔਰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ, ਤਿੰਨ ਸਾਲ ਤੁਹਾਡੀ ਬਣਾਈ ਹੋਈ ਸਰਕਾਰ ਆ, ਤਿੰਨ ਸਾਲ ਦੇ ਵਿੱਚ ਆਪਾਂ ਇਸ ਇਲਾਕੇ ਨੂੰ ਇਸ ਤਰ੍ਹਾਂ ਦਾ ਵਧੀਆ ਬਣਾ ਦਈਏ ਤਾਂ ਕਿ ਲੋਕ ਵੀ ਯਾਦ ਕਰਨ, ਸਾਡਾ ਆਉਣ ਵਾਲਾ ਭਵਿੱਖ, ਸਾਡਾ ਬੱਚੇ ਉਹ ਵੀ ਯਾਦ ਰੱਖਣ ਵੀ ਮਤਲਬ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਵਾਸਤੇ ਕੁਛ ਨਾ ਕੁਛ ਜੋੜ ਕੇ ਗਏ ਨੇ।
ਕੌਂਸਲਰ ਦੇ ਇਲੈਕਸ਼ਨ ਆਣਗੇ, ਕੌਂਸਲਰ ਇਲੈਕਸ਼ਨ ਦੀ ਰਣਨੀਤੀ ਕੀ ਰਹੇਗੀ ਸਰ? ਜਿੱਦਾਂ ਕਿਉਂਕਿ ਲੋਕ ਜਿਹੜੇ ਨੇ ਕਈ ਵਾਰ ਹੁਣ ਦੇਖਿਆ ਜਾ ਰਿਹਾ ਹੈ ਐਮਪੀ ਦੇ ਇਲੈਕਸ਼ਨਾਂ ਤੇ ਸਰਵੇ ਲਿੱਤਾ ਜਾਵੇ ਤਾਂ ਕਾਂਗਰਸ ਜਿਹੜੀ ਹੈ ਇਸ ਸਮੇਂ ਜ਼ਿਆਦਾ ਅੱਗੇ ਸੀਗੀ ਤੇ ਬੀਜੇਪੀ ਦਾ ਵੀ ਗ੍ਰਾਫ ਜਿਹੜਾ ਵਧਿਆ ਹੋਇਆ।
ਦੇਖੋ, ਉਹਦੇ ਵਿੱਚ ਉਹਦੇ ਵਿੱਚ ਕੇਂਦਰ ਦੀ ਜਿਹੜੀ ਵੋਟ ਹੁੰਦੀ ਆ ਅਲੱਗ ਹੁੰਦੀ ਆ, ਜਿਹੜੀ ਸਟੇਟ ਦੀ ਵੋਟ ਅਲੱਗ ਹੁੰਦੀ ਆ, ਜਿਹੜੀ ਮਤਲਬ ਕਿ ਕੌਂਸਲ ਦੀ ਵੋਟ ਅਲੱਗ ਹੁੰਦੀ ਆ। ਲੋਕ ਸੂਝਵਾਨ ਨੇ, ਲੋਕਾਂ ਨੂੰ ਸਮਝਾਉਣ ਦੀ ਲੋੜ ਨਹੀਂ। ਲੋਕਾਂ ਨੂੰ ਪਤਾ ਵਾ ਵੀ ਤਿੰਨ ਸਾਲ ਸਰਕਾਰ ਦੇ ਕੰਮ ਹੋਣੇ ਆ ਤੇ ਇਕੱਠੇ ਰਹਿ ਕੇ ਕੰਮ ਕਰ ਸਕੇ। ਐਮਐਲਏ ਆਮ ਆਦਮੀ ਪਾਰਟੀ ਦਾ ਹੋਊਗਾ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਕੌਂਸਲਰ ਆਮ ਆਦਮੀ ਪਾਰਟੀ ਦਾ ਹੋਊਗਾ ਤੇ ਇਕਜੁੱਟ ਹੋ ਕੇ ਕੰਮ ਕਰ ਸਕਾਂਗੇ, ਆਪਣੇ ਇਲਾਕੇ ਨੂੰ ਸੁਧਾਰ ਸਕਾਂਗੇ। ਲੋਕ ਬਹੁਤ ਸੂਝ ਨੇ, ਲੋਕਾਂ ਨੂੰ ਪਤਾ ਵਾ। ਇਸ ਕਰ
ਸ਼ੁਰੂਆਤ ਕਿੱਥੋਂ ਹੋਣ ਲੱਗੀ ਹੈ ਸਰ? ਛੋਟੀ ਜੀ ਬੂਟੇ ਦੀ ਸ਼ੁਰੂਆਤ ਕਿੱਥੋਂ ਹੋਣ ਲੱਗੀ ਹੈ?
ਇੱਥੋਂ ਹੀ ਸ਼ੁਰੂਆਤ ਕਰਨ ਲੱਗੇ ਹਾਂ ਅੱਜ ਔਰ ਤਕਰੀਬਨ ਹਰ ਵਾਰਡ ਦੇ ਵਿੱਚ ਹਰ ਡੇਲੀ ਅਸੀਂ ਬੂਟੇ ਲਾਵਾਂਗੇ।
ਜੀ
ਜਦੋਂ ਬਰਸਾਤ ਆ ਗਈ ਉਦੋਂ ਹੋਰ ਵਧਾਵਾਂਗੇ ਉਸ ਤੋਂ।
ਬਿਲਕੁਲ, ਸਾਡੇ ਮਾਣਯੋਗ ਐਮਐਲਏ ਹਲਕਾ ਪੂਰਬੀ ਤੋਂ ਨੇ ਜੋ ਆਪਣੇ ਦਫ਼ਤਰ ਦੇ ਬਾਹਰ ਤੋਂ ਨੁਹਾਰ ਬਦਲਣੀ ਸ਼ੁਰੂ ਕਰਨਗੇ ਤਾਂ ਕਿ ਨੁਹਾਰ ਜਿਹੜੀ ਆ ਬਦਲੀ ਜਾਏਗੀ ਤੇ ਹਲਕਾ ਪੂਰਬੀ ਦੇ ਵਿੱਚ ਰੁੱਖਾਂ ਦੀ ਬਰਸਾਤ ਜਿਹੜੀ ਹੋ ਜਾਏਗੀ। ਰੁੱਖਾਂ ਦੀ ਬਰਸਾਤ ਇਸ ਕਰਕੇ ਕਿ ਰੁੱਖ ਲੱਗਣਗੇ ਤੇ ਰੁੱਖਾਂ ਦੀ ਬਰਸਾਤ ਹੋਗੀ। ਟੈਂਪਰੇਚਰ ਬਾਹਰ ਖੜ ਕੇ ਜਦੋਂ ਅੰਦਰੋਂ ਆਏ ਦਫ਼ਤਰ ਤੋਂ ਐਮਐਲਏ ਸਾਹਿਬ, ਕਿੰਨਾ ਕੁ ਤਪਸ਼ ਪੈ ਰਹੀ ਹੈ ਤੁਸੀਂ ਆਪ ਖੁਦ ਦੇਖ ਸਕਦੇ ਹੋ ਤੇ ਹੁਣ ਬਦਲਾਅ ਜ਼ਰੂਰੀ ਹੈ।
ਉਸੇ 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 ਕਰਕੇ ਰੁੱਖ ਲਵਾਓ ਦੀ ਗੱਲ ਮੈਂ ਕਿ ਮੈਂ ਮੈਂ ਜਿਹੜੀ ਚਲਾ ਰਿਹਾ, ਇਸੇ ਕਰਕੇ ਚਲਾ ਰਿਹਾ ਤਾਂ ਕਿ ਵੱਧ ਤੋਂ ਵੱਧ ਰੁੱਖ ਲੱਗ ਸਕਣ ਤੇ ਆਪਾਂ ਤਪਸ਼ ਤੋਂ ਬਿਮਾਰੀਆਂ ਤੋਂ ਬਚ ਸਕੀਏ।
ਤੇ ਪੇੜ ਬੂਟੇ ਲੈ ਕਿੱਥੋਂ ਸਕਦੇ ਜਿਹੜੇ ਨਹੀਂ ਅਫੋਰਡ ਕਰ ਪਾ ਸਕਦੇ ਉਹਨਾਂ ਵਾਸਤੇ ਕੋਈ?
ਬੂਟੇ ਬੂਟੇ ਮੇਰਾ ਫੋਨ ਮੇਰੇ ਖਿਆਲ ਤਕਰੀਬਨ ਕੋਈ ਐਸਾ ਬੰਦਾ ਨਹੀਂ ਹੈਗਾ, ਸਾਡੀ ਕਾਰਪੋਰੇਸ਼ਨ ਵੱਲੋਂ, ਜੰਗਲਾਤ ਵਿਭਾਗ ਵੱਲੋਂ ਬੂਟੇ ਫ੍ਰੀ ਦਿੱਤੇ ਜਾਂਦੇ ਨੇ।
ਜੀ ਜੀ
ਔਰ ਜੇ ਕਿਤੇ ਨਹੀਂ ਕਿਤੇ ਮਿਲਦੇ ਤਾਂ ਜ਼ਰੂਰ ਨੰਬਰ ਮਿਲ ਕੇ ਕਾਰਪੋਰੇਸ਼ਨ ਦੇ ਜਨਰਲ ਕਮਿਸ਼ਨਰ ਸਾਹਿਬ, ਇੱਕ ਨੰਬਰ ਵੀ ਮਿਲ ਕੇ ਜਾਰੀ ਕਰੋ ਜੇ ਕਿਸੇ ਨੂੰ ਬੂਟੇ ਚਾਹੀਦੇ ਨੇ ਤਾਂ ਤਾਂ ਕਿ ਉਹ ਬੂਟੇ ਸਾਡੇ ਜਨਰਲ ਕਮਿਸ਼ਨਰ ਖੜੇ ਨੇ ਤੇ ਇਹ ਇੱਕ ਨੰਬਰ ਜਾਰੀ ਕਰਕੇ ਤੇ ਤਾਂ ਕਿ ਬੂਟੇ ਉਹ ਲਿਜਾ ਸਕਣ।
ਠੀਕ ਹੈ,
ਜੇ ਕਿਸੇ ਨੇ ਇੱਕ ਬੂਟਾ ਲੈਣਾ ਜਾਂ ਦੋ ਲੈਣੇ, ਦਸ ਲੈਣੇ, ਲਿਜਾ ਸਕਣ ਉਹ।
ਕੀ ਨੰਬਰ ਜਾਰੀ ਕਰੋਗੇ ਜੋ ਕਮਿਸ਼ਨਰ ਸਾਹਿਬ
ਠੀਕ ਹੈ ਸਰ। ਸਰ, ਇਹ ਆਪਣੇ ਸਾਡੇ ਜੇਈ ਆ, ਐਲਐਸਓ ਦਾ ਨੰਬਰ ਯਾਦ ਹੀ ਕਰਾਂਗੇ ਅਸੀਂ।
ਬੋਲ ਸਕਦੇ ਹੋ?
ਨਹੀਂ, ਨੰਬਰ ਉਹਨਾਂ ਨੂੰ ਪੁੱਛ ਕੇ ਮੈਂ ਫਿਰ ਲੈ ਲਵਾਂਗੇ, ਕਿਉਂਕਿ ਪਬਲਿਕਲੀ ਕਿਹੜਾ ਨੰਬਰ ਅਨਾਉਂਸ ਕਰਨਾ ਵਾ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਕਿਸੇ ਨੂੰ।
ਬਿਲਕੁਲ, ਬਹੁਤ ਸੋਹਣਾ ਇੱਕ ਬੂਟਾ ਜਿਹੜਾ ਇੱਥੇ ਲੱਗ ਰਿਹਾ ਵਾ। ਇਹ ਦੇਖ ਸਕਦੇ ਹੋ ਕਿ ਐਮਐਲਏ ਸਾਹਿਬ ਤੇ ਆਮ ਆਦਮੀ ਪਾਰਟੀ ਦੇ ਤਮਾਮ ਲੋਕਾਂ ਦੀ ਮਿਹਰਬਾਨੀ ਇਹ ਬੂਟਾ ਜਿਹੜਾ ਇੱਥੇ ਲੱਗ ਰਿਹਾ। ਪਿੱਛੇ ਦੇਖ ਸਕਦੇ ਹੋ ਨਗਰ ਨਿਗਮ ਦਾ ਪਿੱਛੇ ਬੋਰਡ ਦਿਖਾ ਸਕਦੇ ਹਾਂ, ਵਿਸ਼ਵ ਵਾਤਾਵਰਣ ਦਿਵਸ। ਇਹ ਤਸਵੀਰ ਹੈ ਕਿ ਇਹ ਤਸਵੀਰ ਹੈ
ਡੂੰਗਾ ਪੱਟੋ ਯਾਰ, ਆਪਾਂ
ਕਿ ਜਿੰਨੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਤੇ ਆਮ ਲੋਕ ਨੇ ਜਿਹੜੇ ਉਹ ਹੁਣ ਬੂਟੇ ਜਿਹੜੇ ਨੇ ਲਗਾਉਣੇ ਸ਼ੁਰੂ ਕਰ ਰਹੇ ਕਿਉਂਕਿ এনवायरमेंट ਬਦਲੀ ਜਾ ਸਕੇ।
ਲਿਆਓ ਦੂਜਾ ਆਪਣੇ ਘਰੇ ਪਿਆ ਸੀ ਨਹੀਂ ਘੁਮਾਉਣ ਵਾਸਤੇ ਪਿਆ ਸੀ ਯਾਰ ਸਮਾਨ ਤੋਂ।
ਇਹ ਤਸਵੀਰ ਦਿਖਾ ਰਹੇ ਹਾਂ।
ਜੈਨ ਸਾਹਿਬ।
ਲੇਕਿਨ ਜਿਹੜੀ ਇਹ ਸ਼ੁਰੂਆਤ ਹੋਈ ਹੈ ਬੂਟਿਆਂ ਤੋਂ, ਜਿਹੜੇ ਬੂਟੇ ਜਿਹੜੇ ਹੈਗੇ ਨੇ ਲਗਾਉਣੇ ਜ਼ਰੂਰੀ ਵੀ ਹੈਗੇ ਨੇ। ਬੂਟੇ ਜਿਹੜੇ ਨੇ ਨਗਰ ਨਿਗਮ ਅ, ਤੁਹਾਨੂੰ ਦੇਵੇਗੀ ਵੀ, ਤੁਸੀਂ ਲੈ ਸਕਦੇ ਹੋ। ਰੋਜ਼ ਗਾਰਡਨ ਦੇ ਕੋਲ ਇੱਕ ਅ, ਨਗਰ ਨਿਗਮ ਦੀ ਨਰਸਰੀ ਹੈ, ਉੱਥੋਂ ਤੁਸੀਂ ਤਮਾਮ ਬੂਟੇ ਲੈ ਸਕਦੇ ਹੋ, ਕਿਉਂਕਿ ਬੂਟੇ ਹੁਣ ਜੀਵਨ ਬਣ ਚੁੱਕਾ ਹੋਇਆ। ਇਹ ਬੂਟੇ ਉਹ ਨੇ ਕਿ ਜਿਹੜੇ ਬੂਟੇ ਤੁਸੀਂ ਘਰਾਂ 'ਚ ਲਗਾਓਗੇ, ਲੇਕਿਨ ਅੱਜ ਨੂੰ ਪੰਜਾਬੀਆਂ ਨੂੰ ਵੈਲਿਊ ਪਤਾ ਲੱਗ ਗਈ ਕਿ ਰੁੱਖਾਂ ਦੀ ਵੈਲਿਊ ਕੀ ਹੁੰਦੀ ਹੈ। ਲੇਕਿਨ ਉਸ ਸਮੇਂ ਪੰਜਾਬੀ ਕਿੱਥੇ, ਜਦੋਂ ਰੁੱਖ ਜਿਹੜੇ ਨੇ ਵੱਧ ਤੋਂ ਵੱਧ ਕੱਟੇ ਜਾ ਰਹੇ ਸੀਗੇ, ਆਖਿਰ ਉਦੋਂ ਕਿਉਂ ਨਹੀਂ ਐਕਸ਼ਨ ਲਿੱਤੇ ਗਏ? ਕਿਉਂਕਿ ਅੱਜ ਨੂੰ ਜਿਹੜੀ ਟੈਂਪਰੇਚਰ ਵੱਧਦਾ ਜਾ ਰਿਹਾ, ਮੀਂਹ ਬਰਸਾਤਾਂ ਨਹੀਂ ਪੈ ਰਹੀਆਂ, ਇਸੇ ਕਰਕੇ ਬਰਸਾਤਾਂ ਨਹੀਂ ਪੈ ਰਹੀਆਂ। ਅਗਰ ਦੁਬਈ ਵਰਗਾ ਦੇਸ਼ ਰੇਗਿਸਤਾਨ ਦੇ ਵਿੱਚ ਹਰਿਆਲੀ ਲਿਆ ਸਕਦਾ ਤੇ ਪੰਜਾਬ ਸੂਬੇ ਦੇ ਵਿੱਚ ਹਰਿਆਲੀ ਕਿਉਂ ਨਹੀਂ ਆ ਸਕਦੀ? ਕਿਉਂਕਿ ਪੰਜਾਬ ਪੰਜ ਪੀਰਾਂ ਦੀ ਧਰਤੀ ਹੈ ਤੇ ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬੂਟਿਆਂ ਦੀ ਹੁਣ ਕਿੱਲਤ ਪੈ ਗਈ ਤੇ ਬੂਟੇ ਹੁਣ ਲੱਗਣੇ ਸ਼ੁਰੂ ਹੋ ਗਏ। ਹੁਣ ਇਹ ਬੂਟਿਆਂ ਨੂੰ ਵੱਡੇ ਹੋਣ ਤੇ ਦਸ ਤੋਂ ਪੰਦਰਾਂ ਸਾਲ ਲੱਗਣਗੇ, ਤਾਂ ਪੰਦਰਾਂ ਸਾਲ ਬਾਅਦ ਇਸ ਨੁਹਾਰ ਬਦਲੀ ਜਾਊਗੀ ਕਿ Ludhiana ਸ਼ਹਿਰ ਨੁਹਾਰ 'ਚ ਆਂਦਾ ਕਿ ਨਹੀਂ ਆਂਦਾ। ਵਾਤਾਵਰਣ ਦਿਵਸ ਜਿਹੜਾ ਅੱਜ ਹੈਗਾ, ਕਿਉਂਕਿ ਅ, ਜੋ ਟੈਂਪਰੇਚਰ ਦੀ ਗੱਲ ਕਰੀਏ, ਛਿਆਲੀ ਤੋਂ ਸੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਹੈਗਾ, ਬਾਹਰ ਖੜ੍ਹ ਕੇ ਵੀ ਇੰਨੀ ਕੁ ਲੂਹ ਲੱਗਦੀ ਹੈ। ਦੋ ਤੋਂ ਪੰਜ ਜਿਹੜਾ ਵਾ ਕਿਹਾ ਜਾਂਦਾ ਕਿ ਬਾਹਰ ਨਾ ਨਿਕਲੋ, ਸਿਰ ਤੇ ਗਿੱਲਾ ਕੱਪੜਾ ਰੱਖ ਕੇ ਜਾਓ ਤਾਂ ਸਿਰ ਢੱਕ ਕੇ ਜਾਓ। ਲੇਕਿਨ ਇਸ ਵਿੱਚ ਯੋਗਦਾਨ ਮੰਗਿਆ ਐਮਐਲਏ ਸਾਹਿਬ ਨੇ ਤੇ ਅਸੀਂ ਵੀ ਕਹਿੰਦੇ ਹਾਂ ਕਿ ਬੂਟੇ ਲਗਾਉਣਾ ਸਾਡਾ ਇੱਕ ਫਰਜ਼ ਬਣਦਾ, ਕਿਉਂਕਿ ਬੂਟੇ ਨਾ ਹੋਏ ਤਾਂ ਜੀਵਨ ਨਾ ਹੋਇਆ। ਲੇਕਿਨ ਹੁਣ ਦੇਖਦੇ ਹਾਂ ਕਿੰਨੇ ਕੁ ਲੋਕ ਬਾਹਰ ਆ ਕੇ ਹੁਣ ਇਹ ਤਮਾਮ ਕੋਸ਼ਿਸ਼ਾਂ ਦੇ ਵਿੱਚ ਯਤਨ ਕਰਨਗੇ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana.